ਸੰਤ ਰਾਮ ਸ਼ਾਹ ਜੀ ਵੱਲੋਂ ਉਹਨਾਂ ਦੀ ਪ੍ਰੇਰਨਾ ਦੇ ਨਾਲ ਜੋ Manjit Singh Raju ਜੋ ਬੇਸਹਾਰਾ ਗਊਆਂ ਦੀ ਅਤੇ ਮਰੀਜ਼ਾਂ ਦੀ ਵੀ ਸੇਵਾ ਕਰਾਉਂਦੇ ਆ, ਲੋਕਾਂ ਦੀ ਸਹਾਇਤਾ ਦੇ ਨਾਲ ਬਹੁਤ ਸਾਰੇ ਲੋਕ ਇਹਨਾਂ ਦੇ ਨਾਲ ਮਦਦ ਕਰਦੇ ਇਹਨਾਂ ਦੀ, ਪੈਸਾ ਧੇਲਾ ਜਾਂ ਕੋਈ ਪਸ਼ੂਆਂ ਲਈ ਹਰਾ ਚਾਰਾ, ਤੂੜੀ। ਅੱਜ ਵੀ ਇਹਨਾਂ ਨੇ ਇਹ ਦੇਖੋ ਪਸ਼ੂਆਂ ਵਾਸਤੇ ਜੋ ਪਿੰਡ ਦੇ ਵਿੱਚ ਪਸ਼ੂ ਇਕੱਠੇ ਕੀਤੇ ਗਏ ਆ ਰਾਖਿਆਂ ਵੱਲੋਂ, ਇਹਨਾਂ ਨੂੰ ਤੂੜੀ ਪਹੁੰਚਾਈ ਆ, ਭੁੱਖੇ ਜਾਨਵਰਾਂ ਲਈ ਪੇਟ ਭਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਵੱਲੋਂ ਅਤੇ ਬਹੁਤ ਲੰਮੇ ਸਮੇਂ ਤੋਂ ਇਹ ਸੇਵਾ ਆਪਣੀ ਕਰ ਰਹੇ ਆ। ਪਰਮਾਤਮਾ ਇਹਨਾਂ ਨੂੰ ਬਹੁਤ ਉੱਚੇ ਮੁਕਾਮ ਦੇ ਉੱਤੇ ਪਹੁੰਚਾਉਣ।
ਫਿਰ ਤਾਂ ਉਹ ਵੀ ਭਰਾ ਪਾ ਕੇ ਲੈ ਗਿਆ ਤੇਰਾ ਯਾਰ ਭਲੇਖੇ ਚ ਚੱਪਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।